ਅੱਜ ਦੇ ਇਸ ਵੱਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਾਡੇ ਜੁਝਾਰੂ ਦੋਸਤ ਸਤਵੀਰ ਮਿਰਜੇ ਕੇ, ਜਿਹੜੇ ਮੈਂ ਧੜਕ ਜਰਨੈਲ ਨੇ, ਭਾਵੇਂ ਉਹ ਇੱਧਰ ਸੀ ਤੇ ਭਾਵੇਂ ਅੱਜ ਸਾਡੇ ਨਾਲ ਆਣੇ ਆ ਵੱਡੇ ਪਰਿਵਾਰ ਦੇ ਵਿੱਚ, ਉਹਨਾਂ ਨੇ ਹਮੇਸ਼ਾ ਸਾਡਾ ਸਾਥ ਦਿੱਤਾ। ਤੇ ਮੈਂ ਅੱਜ ਸਟੇਟ ਤੋਂ ਸੂਬਾ ਪ੍ਰਧਾਨ ਬਤੌਰ ਸੇਵਾਦਾਰ ਤੌਰ ਦੇ ਉੱਪਰ ਡਾਕਟਰ ਸਤਵੀਰ ਮਿਰਜੇ ਕੇ ਨੂੰ ਉਹ ਪਾਰਸ ਕਹਿਣਾ ਜਿਹਦੀ ਸੋਹ ਦੇ ਨਾਲ ਰਲ ਕੇ ਬਹੁਤ ਕੁਝ ਸੋਨਾ ਹੋ ਜਾਂਦਾ,
ਸਤਿ ਸ੍ਰੀ ਅਕਾਲ।
ਕਿਉਂਕਿ ਸਾਡੇ ਇਹਨਾਂ ਨਾਲ ਦੋਸਤੀ ਵਾਲੇ ਸੰਬੰਧ ਰਹੇ ਨੇ। ਇਹਨਾਂ ਨੇ ਕਦੇ ਨਹੀਂ ਸਾਨੂੰ ਇਹ ਗੱਲ ਕਹੀ ਕਿ ਮੈਂ ਇੱਧਰ ਆ ਕਿ ਮੈਂ ਉੱਧਰ ਆ, ਸੱਚ ਨੂੰ ਸੱਚ ਬਿਆਨਿਆ। ਮੇਰੇ ਤੋਂ ਪਹਿਲਾਂ ਮੇਰੇ ਸਾਥੀਆਂ ਨੇ ਬੜੀਆਂ ਗੱਲਾਂ ਕੀਤੀਆਂ, ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ। ਸਤਿਕਾਰਯੋਗ ਸਾਥੀਓ, ਮੇਰੀਓ ਭੈਣੋ, ਮੇਰੇ ਨੌਜਵਾਨ ਵੀਰੋ, ਆਪਾਂ ਗੁਰੂ ਕੀ ਨਗਰੀ ਚ ਸ਼ਹੀਦਾਂ ਦੀ ਧਰਤੀ ਉੱਪਰ ਬਿਰਾਜਮਾਨ ਆ। ਆਪਾਂ ਝੂਠ ਜੇ ਬੋਲਾਂਗੇ ਤਾਂ ਗੁਰੂ ਮਹਾਰਾਜ ਆਪ ਜਾਣੀ ਜਾਣ ਨੇ।
Very good.
ਅਸੀਂ ਧੰਨ ਧੰਨ ਦੀ ਪਵਿੱਤਰ ਧਰਤੀ ਦੇ ਉੱਪਰ ਚੌਵੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪੰਜਾਬ ਦਾ ਅਜਲਾਸ ਹੋਇਆ ਤੇ ਅਜਲਾਸ ਕਿੱਦਾਂ ਹੋਇਆ ਇਹ ਸਾਨੂੰ ਸਾਰਿਆਂ ਨੂੰ ਪਤਾ ਜਿਹੜੇ ਇੱਥੇ ਬੈਠੇ ਨੇ, ਕਿ ਜਦੋਂ ਚੌਧਰਾਂ ਸੰਡੀਆਂ ਹੋਣ, ਜਦੋਂ ਕੁਰਸੀਆਂ ਹਿਲਦੀਆਂ ਹੋਣ, ਜਦੋਂ ਇਹਨਾਂ ਦੇ ਖਰਚੇ ਬੰਦ ਹੁੰਦੇ ਹੋਣ, ਤਾਂ ਫਿਰ ਇਹ ਕਿਸੇ ਨੂੰ ਉੱਪਰ ਨਹੀਂ ਆਉਣ ਦੇਣਗੇ, ਇਹ ਤੁਹਾਨੂੰ ਥੱਲੇ ਲਾ ਕੇ ਰੱਖਣਗੇ। ਲੇਕਿਨ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਅਸੀਂ ਗੁਰੂ ਕੀ ਪਵਿੱਤਰ ਨਗਰੀ ਪੰਜਵੀਂ ਪਾਤਸ਼ਾਹ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਉਸ ਧਰਤੀ ਦੇ ਉੱਪਰ ਅਸੀਂ ਅਜਲਾਸ ਕੀਤੇ। ਕਾਲਖ ਸਾਹਿਬ, ਅੱਜ ਤੁਸੀਂ ਪੰਜਾਬ ਦੇ ਪ੍ਰਧਾਨ ਬਣ ਗਏ ਹੋ, ਅਗਲਾ ਕੀ ਪ੍ਰੋਗਰਾਮ ਆ? ਤੇ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਕਰਦਾ ਕਿ ਮੈਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਕਿ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਨਾ ਬਾਲੀ ਗਰੁੱਪ ਹੋਊਗਾ, ਨਾ ਕਾਲਖ ਗਰੁੱਪ ਹੋਊਗਾ, ਨਾ ਧੰਨਾਮਲ ਗੁਰੂ ਗੋਇਲ ਗਰੁੱਪ ਹੋਊਗਾ, ਨਾ ਕੋਈ ਹੋਰ ਗਰੁੱਪ ਹੋਊਗਾ। ਜੇ ਹੋਊਗਾ ਤਾਂ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ ਸੰਯੁਕਤ ਪਰਿਵਾਰ ਹੋਊਗਾ।
ਸਤਿ ਸ੍ਰੀ ਅਕਾਲ।
ਸੰਯੁਕਤ ਪਰਿਵਾਰ ਦੇ ਵਿੱਚ ਹਰ ਇੱਕ ਵੱਡੇ ਜਿਹੜੇ ਸਾਡੇ ਸਤਿਕਾਰਯੋਗ ਵੱਡੀਆਂ ਉਮਰਾਂ ਦੇ ਲੋਕ ਨੇ, ਜਿਨ੍ਹਾਂ ਦੇ ਅਸ਼ੀਰਵਾਦ ਨਾਲ ਅਸੀਂ ਚੱਲ ਕੇ ਇੱਥੇ ਤੱਕ ਆਮ ਉਮਰ ਜੋ ਸਾਡੇ ਨਾਲ ਚੱਲੇ ਨੇ ਤੇ ਪਿਆਰ ਦੇ ਨਾਲ ਸਾਡੇ ਤੋਂ ਛੋਟੀ ਉਮਰ ਦੇ ਸਾਡੇ ਸੇਵਾ ਦਾ ਮੌਕਾ ਦਿੱਤਾ। ਜੇ ਤੁਸੀਂ ਅੱਜ ਸਾਨੂੰ ਸੇਵਾਦਾਰ ਬਣਾ ਕੇ ਸਾਡੇ ਸਾਥੀਆਂ ਨੇ ਸਾਡਾ ਸਤਿਕਾਰ ਕੀਤਾ, ਤਾਂ ਉਹ ਸੇਵਾ ਨੂੰ ਆਂਚ ਨਹੀਂ ਆਉਣ ਦੇਵਾਂਗੇ। ਹਰ ਇੱਕ ਮੈਂਬਰ ਦੀ, ਹਰ ਪਰਿਵਾਰ ਦੀ ਰੱਖਿਆ ਕਰਾਂਗੇ, ਇਹ ਅਰਦਾਸ ਕਰਕੇ ਆਏ ਹਾਂ। ਔਰ ਨਾਲ ਹੀ ਉਸੇ ਦਿਨ ਹੀ ਗੁਰੂ ਕੀ ਨਗਰੀ ਦੇ ਵਿੱਚ ਜਦੋਂ ਅਸੀਂ ਮੀਟਿੰਗ ਕੀਤੀ ਆ, ਪਹਿਲਾ ਫੈਸਲਾ ਇਹ ਲਿਆ ਕਿ ਜਦੋਂ ਤੁਸੀਂ ਗੱਲ ਕਰਦੇ ਹੋ ਕਿ ਪੰਜਾਬ ਨੂੰ ਇੱਕ ਸੰਯੁਕਤ ਪਰਿਵਾਰ ਬਣਾਉਣਾ ਤੇ ਫਿਰ ਪੰਜਾਬ ਦੇ ਵਿੱਚ ਇੱਕ ਲਹਿਣੀ ਚ ਪਰੋਣਾ ਪੈਣਾ, ਤੇ ਅਸੀਂ ਆਇਡੈਂਟੀ ਕਾਰਡ ਡਿਜੀਟਲ ਕੀਤੇ, ਸਰਟੀਫਿਕੇਟ ਡਿਜੀਟਲ ਦਿੱਤੇ ਔਰ ਸਰਟੀਫਿਕੇਟਾਂ ਦੇ ਨਾਲ ਨਾਲ ਫਲੈਕਸੀ ਬੋਰਡ ਦਿੱਤੇ। ਦੇਣ ਨੂੰ ਤਾਂ ਕੋਈ ਕਾਗਜ਼ ਨੇ, ਲੇਕਿਨ ਜਦੋਂ ਤੁਸੀਂ ਆਇਡੈਂਟੀ ਕਾਰਡ ਦੇ ਸਾਡੇ ਸਾਥੀ ਨਾਲ ਚੈੱਕ ਵੀ ਕਰ ਲਿਓ। ਤੁਸੀਂ ਵੱਡੇ ਪਰਿਵਾਰ 'ਚ, ਸੰਯੁਕਤ ਪਰਿਵਾਰ 'ਚ ਆਏ ਹੋ। ਮੈਂ ਪਰਮ ਪਿਤਾ ਪਰਮਾਤਮਾ ਦੀ ਹਜ਼ੂਰੀ 'ਚ ਇਹ ਗੱਲ ਕਰਕੇ ਕਹਿਣਾ ਕਿ ਹਰ ਇੱਕ ਮੈਂਬਰ ਸਾਡੇ ਪਰਿਵਾਰ ਦਾ, ਦੋ ਸੌ ਪਚਾਨਵੇਂ ਦਾ ਹਰ ਇੱਕ ਮੈਂਬਰ ਅੱਜ ਤੋਂ ਬਾਅਦ ਆਪਣੇ ਆਪ ਨੂੰ ਇਕੱਲਾ ਨਾ ਸਮਝੋ ਔਰ ਹਰ ਤਰ੍ਹਾਂ ਦੀ ਮਦਦ ਕਰਾਂਗੇ ਤੇ ਨਾ ਹੀ ਕਿਸੇ ਟਾਈਮ ਕਿਸੇ ਦੀ ਵੀ ਕਲੀਨਿਕ ਕਦੇ ਵੀ ਬੰਦ ਨਹੀਂ ਹੋਣ ਦੇਵੇ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਇਸ ਗੱਲ ਦਾ। ਉਹ ਜਿਹੜੇ ਆਇਡੈਂਟੀ ਕਾਰਡ ਨੇ, ਜਿਹੜੇ ਸਰਟੀਫਿਕੇਟ ਨੇ, ਉਹ ਦਿੱਤੇ ਤਾਂ ਦੋ ਸੌ ਪਚਾਨਵੇਂ ਤੇ ਸਾਡੇ ਇੱਧਰ ਵਾਲੇ ਭਰਾਤਾ ਸਾਹਿਬ ਨੇ ਵੀ ਨੇ ਜਾਂ ਸਾਡੇ ਵਾਲੇ ਬਾਲੀ ਸਾਹਿਬ ਵੀ ਨੇ, ਉਹਨਾਂ ਨੇ ਵੀ ਦਿੱਤੇ ਹੋਣਗੇ। ਲੇਕਿਨ ਜਦੋਂ ਅਸੀਂ ਇਸ ਨੂੰ ਗੱਲ ਤੇ ਲੈ ਕੇ ਆਏ ਆ, ਮੇਰੇ ਤੋਂ ਪਹਿਲਾਂ ਮੇਰੇ ਸਾਥੀਆਂ ਨੇ ਗੱਲ ਕਹੀ ਆ ਕਿ ਕਾਨੂੰਨਾਂ ਅਨੁਸਾਰ ਸਰਕਾਰ ਚਾਹੇ ਸਾਨੂੰ ਲੀਗਲੀ ਤੌਰ ਦੇ ਉੱਪਰ ਕੋਈ ਡਾਕੂਮੈਂਟ ਨਾ ਦੇਵੇ, ਅਸੀਂ ਲੜਦੇ ਰਹੇ ਆ, ਲੜਦੇ ਰਹਿਣਾ। ਤੇ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਹੁਣ ਤੱਕ ਆਪਾਂ ਵਿਧਾਨ ਸਭਾ ਦੇ ਘਿਰਾਓ ਕੀਤੇ ਨੇ, ਆਪਣੀਆਂ ਮੰਗਾਂ ਲਈ ਆਪਾਂ ਸੈਕਟਰੀਏਟ ਤੱਕ ਘੇਰਿਆ। ਤੁਸੀਂ ਲੋਕਾਂ ਨੇ ਜ਼ਿਲ੍ਹੇ ਲੈਵਲ ਤੇ ਬੜੀਆਂ ਵੱਡੀਆਂ ਜਿਹੜੀਆਂ ਰੈਲੀਆਂ ਮੁਜ਼ਾਹਰੇ ਕੀਤੇ ਨੇ, ਲੇਕਿਨ ਮਿਲਿਆ ਕੀ ਆ? ਤੁਸੀਂ ਵੀ ਕੰਮ ਕਰਦੇ ਹੋ, ਤੁਹਾਡੇ ਨਾਲ ਦੇ ਜਿਹੜੇ ਨਾਨ ਮੈਂਬਰ ਬੈਠੇ ਨੇ ਉਹ ਵੀ ਕੰਮ ਕਰਦੇ। ਲੋਕਾਂ ਨੇ ਸਾਨੂੰ ਫੰਡ ਦਿੱਤੇ।
ਇਹ ਸੂਰਬੀਰ ਯੋਧੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਆਉਣ ਵਾਲਾ ਸਮਾਂ ਤੁਹਾਡਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਨਾਮ ਗੂੰਜੇਗਾ, ਨਾਮ ਗੂੰਜੇਗਾ ਤੁਹਾਡਾ। ਦੇ ਵਿੱਚੋਂ ਫਰਕ ਕਰ ਦਿੱਤਾ। ਉਹ ਕਿਉਂ ਕੀਤਾ? ਜਿਹੜਾ ਕੋਈ ਸੱਚੀ ਆਵਾਜ਼ ਬੁਲੰਦ ਕਰਦਾ ਏ, ਜਿਹੜਾ ਕੋਈ ਸਵਾਲ ਖੜੇ ਕਰਦਾ ਏ, ਜਿਹੜਾ ਇਹਨਾਂ ਦੀ ਧੌਣ ਨੂੰ ਹੱਥ ਪਾਉਂਦਾ ਏ, ਉਹਨਾਂ ਨੂੰ ਇਹ ਚੰਗਾ ਨਹੀਂ ਸਮਝਦੇ। ਜਾਂ ਤਾਂ ਉਹਨਾਂ ਨੂੰ ਗੁੱਠ ਚਲਾ ਦਿੰਦੇ ਆ ਜਾਂ ਉਹਨਾਂ ਨੂੰ ਪਲੋਸ ਕੇ ਆਪਣੇ ਨੇੜੇ ਲਿਆਉਂਦੇ ਆ ਤੇ।
ਜਸਵਿੰਦਰ ਕਾਲਖ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪੰਜਾਬ। ਅੱਜ ਅਸੀਂ ਆਏ ਆ, ਸਟੇਟ ਕਮੇਟੀ ਦੀ ਪੂਰੀ ਟੀਮ ਮੇਰੇ ਨਾਲ ਆ ਔਰ ਗੁਰੂ ਕੀ ਪਵਿੱਤਰ ਨਗਰੀ, ਸ਼ਹੀਦਾਂ ਦੀ ਧਰਤੀ, ਗੁਰਦੁਆਰਾ ਸੀਸਗੰਜ ਵਿਖੇ ਨਤਮਸਤਕ ਹੋਏ ਆ, ਜਿੱਥੇ ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੋ ਸੌ ਪਚਾਨਵੇਂ ਪਰਿਵਾਰ ਦੇ ਵਿੱਚ, ਸੰਯੁਕਤ ਪਰਿਵਾਰ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਆਪਣੇ ਬਲਾਕਾਂ ਦੇ ਨਾਲ ਔਰ ਵੱਡੀ ਗਿਣਤੀ ਵਿੱਚ ਮੈਂਬਰਾਂ ਦੇ ਨਾਲ ਤੇ ਖਾਸ ਤੌਰ ਦੇ ਉੱਪਰ ਸਾਡੀਆਂ ਭੈਣਾਂ ਜਿਹੜੀਆਂ ਇਸਤਰੀ ਵਿੰਗ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦੇ ਨਾਲ ਸੰਯੁਕਤ ਪਰਿਵਾਰ ਵਿੱਚ ਸ਼ਾਮਲ ਹੋਇਆ। ਔਰ ਅਸੀਂ ਸਟੇਟ ਕਮੇਟੀ ਦੀ ਮੈਂ ਪੂਰੀ ਲੀਡਰਸ਼ਿਪ ਦੇ ਵੱਲੋਂ ਜਿੱਥੇ ਸਾਰੀਆਂ ਭੈਣਾਂ ਦਾ, ਸਾਡੇ ਮੈਂਬਰ ਸਾਹਿਬਾਨਾਂ ਦਾ ਔਰ ਪੂਰੇ ਜ਼ਿਲ੍ਹਾ ਫਿਰੋਜ਼ਪੁਰ ਦਾ ਧੰਨਵਾਦ ਕਰਦੇ ਹਾਂ, ਉੱਥੇ ਨਾਲ ਦੀ ਨਾਲ ਅੱਜ ਅਸੀਂ ਐਲਾਨ ਕਰਦੇ ਹਾਂ ਬਕਾਇਦਾ ਤੌਰ ਦੇ ਉੱਪਰ ਕਿ ਪੰਜਾਬ ਦੇ ਵਿੱਚ ਵੀਹਵਾਂ ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਸ਼ਾਮਲ ਹੋਇਆ, ਸਰਹੱਦੀ ਜ਼ਿਲ੍ਹਾ, ਇਹਨੇ ਪਰਿਵਾਰ ਨੂੰ ਵੱਡਾ ਕੀਤਾ ਤੇ ਇਸ ਪਰਿਵਾਰ ਨੂੰ ਵੱਡੇ ਕਰਨ ਦੀ ਜ਼ਿੰਮੇਵਾਰੀ, ਪਰਿਵਾਰ ਦੇ ਵਿੱਚ ਸ਼ਾਮਲ ਹੋਣ ਦੀ ਜ਼ਿੰਮੇਵਾਰੀ ਸਤਵੀਰ ਮਿਰਜੇਕੇ ਜੀ, ਜਿਹੜੇ ਇੱਕ ਪਾਰਸ ਨੇ, ਜਿਨ੍ਹਾਂ ਨੇ ਲਗਾਤਾਰ ਜਥੇਬੰਦੀ ਲਈ ਕੰਮ ਕੀਤਾ ਤੇ ਅੱਜ ਪੰਜਾਬ ਦੀ ਕਮੇਟੀ ਦੀ ਤਰਫੋਂ, ਪੰਜਾਬ ਦਾ ਮੁੱਖ ਸੇਵਾ ਹੋਣ ਦਾ ਹੋਣ ਦੇ ਤਰਫੋਂ ਹੋਣ ਦੇ ਨਾਤੇ ਐਲਾਨ ਕਰਦੇ ਆ ਕਿ ਡਾਕਟਰ ਸਤਵੀਰ ਸਿੰਘ ਮਿਰਜੇਕੇ ਜੀ, ਜਿਹੜੇ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਮੇਨ ਕੋਆਰਡੀਨੇਟਰ ਤੇ ਮੈਂਬਰ ਪੰਜਾਬ ਹੋਣਗੇ, ਮੇਨ ਅਹੁਦੇਦਾਰ ਹੋਣਗੇ ਸਾਡੇ ਸਟੇਟ ਦੇ ਕੋਆਰਡੀਨੇਟਰ। ਤੇ ਇਹਨਾਂ ਦੇ ਨਾਲ ਹੀ ਜਿਹੜੇ ਦੂਜੇ ਸਾਥੀ ਸਾਡੇ ਮੈਂਬਰ ਸਾਹਿਬਾਨ ਸਟੇਟ ਦੇ ਵਿੱਚ ਆਏ ਨੇ, ਉਹਨਾਂ ਨੂੰ ਬਤੌਰ ਪੰਜਾਬ ਦੇ ਵਿੱਚ ਮੀਤ ਪ੍ਰਧਾਨ ਪੰਜਾਬ ਅਸੀਂ ਦਿੰਦੇ ਆ ਲੈਂਦੇ ਆ ਔਰ ਉਹਦਾ ਸਤਿਕਾਰਯੋਗ ਸਾਥੀਆਂ ਨੂੰ ਦਿੱਤਾ ਤੇ ਪੂਰਾ ਪੰਜਾਬ ਆ ਜਿਹੜਾ ਅੱਜ ਖੁਸ਼ੀ ਦੀ ਲਹਿਰ 'ਚ ਵੱਡੇ ਪੰਜਾਬ 'ਚ ਫਿਰੋਜ਼ਪੁਰ ਜ਼ਿਲ੍ਹੇ ਦਾ ਸਵਾਗਤ ਕਰਦਾ। ਇੰਨੇ ਕੁ ਬੇਨਤੀ ਕਰਦਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸਤਵੀਰ ਸਿੰਘ ਮਿਰਜੇਕੇ ਬਤੌਰ ਅੱਜ ਸਾਡੇ ਪੰਜਾਬ ਦੇ ਪ੍ਰਧਾਨ ਡਾਕਟਰ ਜਸਵਿੰਦਰ ਸਿੰਘ ਜੀ ਕਾਲਖ ਸਾਹਿਬ ਅਤੇ ਸਮੁੱਚੀ ਟੀਮ ਨੇ ਅੱਜ ਜੋ ਸਨਮਾਨ ਦਿੱਤਾ ਮੈਨੂੰ ਕੁਆਰਡੀਨੇਟਰ ਪੰਜਾਬ ਹੋਣ ਦਾ, ਸੋ ਮੈਂ ਅੱਜ ਜਿੰਨੇ ਵੀ ਕਦਮ ਚੱਲ ਕੇ ਆਏ ਆ ਸਟੇਟ ਬਾਡੀ ਅਤੇ ਜਿੰਨੇ ਵੀ ਮੈਂਬਰ ਸਾਹਿਬਾਨ ਸਾਡੇ ਇੱਥੇ ਚੱਲ ਕੇ ਆਏ ਆ, ਸਾਰਿਆਂ ਦਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਔਰ ਮੈਂ ਨਾਲ ਹੀ ਸਟੇਟ ਬਾਡੀ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਮੈਂ ਹਮੇਸ਼ਾ ਹੀ ਤੁਹਾਡੇ ਨਾਲ, ਦਿਨ ਹੋਵੇ ਰਾਤ ਹੋਵੇ, ਜਦੋਂ ਵੀ ਤੁਹਾਡਾ ਹੁਕਮ ਹੋਊਗਾ, ਹਨੇਰੀ ਹੋਵੇ ਧੁੱਪ ਹੋਵੇ, ਜਿੱਥੇ ਵੀ ਹੁਕਮ ਲਾਓਗੇ, ਮੈਂ ਦਿਨ ਪਰ ਰਾਤ ਜਥੇਬੰਦੀ ਦੀ ਇਮਾਨਦਾਰੀ ਦੇ ਨਾਲ ਸੇਵਾ ਕਰਾਂਗਾ। ਸੋ ਮੈਂ ਆਪਣੇ ਵੱਲੋਂ ਅਤੇ ਸਮੁੱਚੇ ਫਿਰੋਜ਼ਪੁਰ ਜ਼ਿਲ੍ਹੇ ਵੱਲੋਂ, ਬਲਾਕਾਂ ਵੱਲੋਂ ਤੁਹਾਡਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।